ਜਿਵੇਂ ਕਹਿ ਰਹੀ ਹੈ ਵਿਧਾਨ ਸਭਾ ਦੇ ਅੰਦਰ ਵੀ ਪ੍ਰਤਾਪ ਬਾਜਵਾ ਕਹਿੰਦੇ ਵੀ ਹੜ੍ਹਾਂ ਦੇ ਨਾਲ ਤੁਹਾਡੀ ਸਰਕਾਰ ਵੀ ਰੁੜ ਗਈ, ਤੁਸੀਂ ਮਤਲਬ punjab ਨੂੰ ਕੰਗਾਲ ਕਰਤਾ। ਤੁਹਾਨੂੰ ਲੱਗਦਾ ਹੈ ਕਿ ਹੜ੍ਹਾਂ ਦੀ ਸਥਿਤੀ ਦਾ ਪ੍ਰਭਾਵ ਤੁਹਾਡੀ ਇਸ ਤਰਨਤਾਰਨ ਦੀ ਜ਼ਿਮਨੀ ਚੋਣ ਤੇ ਪੈ ਸਕਦਾ?
ਦੇਖੋ, ਪਹਿਲੀ ਵਾਰ ਹੋਇਆਗਾ ਕਿ ਬਹੁਤ ਲੰਬੇ ਅਰਸੇ ਬਾਅਦ, ਇਤਿਹਾਸਿਕ ਤੌਰ ਤੇ ਮੈਂ ਕਹੂੰਗਾ ਕਿ ਲਗਭਗ ਇਸ ਸਦੀ ਦੇ ਪਹਿਲੇ ਹੜ੍ਹ ਆਏ ਨੇ, ਉਹਨਾਂ ਦੇ ਅੰਦਰ ਸਰਕਾਰ ਨੇ ਆਪਣੀ ਬਣਦੀ ਭੂਮਿਕਾ ਤੋਂ ਵੀ ਜ਼ਿਆਦਾ ਨਿਭਾਇਆਗਾ। ਸਾਡੇ ਸਾਰੇ ਮੰਤਰੀ ਤੁਸੀਂ ਦੇਖ ਲਓ, ਲਾਲਚੰਦ ਕਟਾਰੂਚੱਕ ਜੀ, ਹਰਜੋਤ ਬੈਂਸ ਜੀ, ਲਾਲਜੀਤ ਭੁੱਲਰ ਜੀ, ਜਿੱਥੇ ਜਿੱਥੇ ਜਿਹੜੇ ਫੜ ਆਏ ਨੇ, ਸੌਰੀ ਹੜ੍ਹ ਆਏ ਨੇਗੇ, ਉਹਨਾਂ ਸਾਰਿਆਂ ਇਲਾਕਿਆਂ 'ਚ ਉਹ ਖੁਦ ਦਿਨ ਰਾਤ ਆ ਫਿਰਦੇ ਰਹੇ। ਕੁਲਦੀਪ ਧਾਲੀਵਾਲ ਜੀ ਖੁਦ ਅਸੀਂ ਜਾਂਦੇ ਰਹੇ, ਪੂਰੇ punjab 'ਚੋਂ ਰਸਦਾਂ ਇਕੱਠੀਆਂ ਕਰਕੇ ਭੇਜਦੇ ਰਹੇ ਔਰ ਲਗਾਤਾਰ ਅਸੈਸਮੈਂਟ ਲੱਗ ਰਹੀ ਆ ਔਰ ਜਿੱਥੇ ਜਿੱਥੇ ਅਸੈਸਮੈਂਟ ਲੱਗ ਚੁੱਕੀ ਹੈ, ਪੈਸੇ ਪਹੁੰਚ ਚੁੱਕੇ ਨੇਗੇ। ਲਗਭਗ ਸੱਠ ਮੌਤਾਂ ਹੋਈਆਂ ਸੀਗੀਆਂ, ਉਹਨਾਂ ਸੱਠ ਮੌਤਾਂ ਦੇ ਵਿੱਚ ਜਿਹੜੇ ਨੌਜਵਾਨ ਚਲੇ ਗਏ ਸੀ, ਉਹਨਾਂ ਦੇ ਪਰਿਵਾਰਾਂ ਨੂੰ ਅਸੀਂ ਜਿਹੜਾ ਰਿਲੀਫ ਫੰਡ ਆ ਉਹ ਜਾਰੀ ਕਰ ਚੁੱਕੇ ਆਂਗੇ। ਔਰ ਸਾਡੇ ਕੋਲੇ ਸਭ ਤੋਂ ਪਹਿਲੀ ਵਾਰ ਹੋਇਆ ਕਿ ਜਿੰਨਾ ਸੈਂਟਰ ਸਰਕਾਰ ਫੰਡ ਦਿੰਦੀ ਆ, ਉਹ ਤੋਂ ਕਿਤੇ ਜ਼ਿਆਦਾ ਅਸੀਂ ਫੰਡ ਸਟੇਟ ਸਰਕਾਰ ਆਪਣੇ ਵੱਲੋਂ ਪਾ ਕੇ ਕਿਸਾਨ ਨੂੰ ਜਿਹਦਾ ਘਰ ਢਹਿ ਗਿਆ ਉਹਨੂੰ ਦੇ ਰਹੇ ਹਾਂਗੇ। ਇਸ ਹੁਣੀ ਥੋੜੇ ਦਿਨਾਂ ਦੇ ਵਿੱਚ ਜਿਹੜੀ ਉਹ ਸਕੀਮ ਅਸੀਂ ਚਾਲੂ ਕਰ ਦਿਆਂਗੇ ਕਿ ਫੰਡ ਬਣਨੇ ਸ਼ੁਰੂ ਕਰ ਦਿਆਂਗੇ। ਇਸੇ ਮੈਨੂੰ ਲੱਗਦਾ ਪੰਜ ਚਾਰ ਦਿਨਾਂ 'ਚ ਸੀਐਮ ਸਾਹਿਬ ਨੇ ਪ੍ਰੋਗਰਾਮ ਲਿਖਿਆ ਹੈਗਾ, ਖੁਦ ਸੀਐਮ ਸਾਹਿਬ ਜਾ ਕੇ ਚੈੱਕ ਦੇ ਕੇ ਆਉਣਗੇ, ਸਾਰੇ ਮੰਤਰੀ ਸਾਹਿਬ ਜਾ ਕੇ ਦੇ ਕੇ ਆਉਣਗੇ। ਸੋ ਮੇਰਾ ਕਹਿਣ ਦਾ ਭਾਵ ਆ, ਸਰਕਾਰ ਜਿਹੜੀ ਆ ਇਸ ਨੂੰ ਵਾਰ ਫੁੱਟਿੰਗ ਤੇ ਲੈ ਰਹੀ ਆ, ਬਹੁਤ ਤੇਜ਼ੀ ਦੇ ਨਾਲ ਕੰਮ ਹੋ ਰਿਹਾ ਹੈਗਾ। ਉਹ ਆਪੋਜੀਸ਼ਨ ਆ, ਉਹਨੇ ਰਾਜਨੀਤੀ ਕਰਨੀ ਆ, ਕੋਈ ਨਾ ਕੋਈ ਝੂਠ ਉਹ ਲਗਾਤਾਰ ਚਾਹੇ ਅਸੈਂਬਲੀ ਹੋਵੇ ਚਾਹੇ ਅਸੈਂਬਲੀ ਤੋਂ ਬਾਹਰ ਆ ਬੋਲਣ ਦਾ ਯਤਨ ਕਰਦੇ ਨੇਗੇ। ਉਹ ਅੰਕੜਿਆਂ ਦੇ ਗੱਲ
ਜਿਵੇਂ ਕਹਿ ਰਹੀ ਹੈ ਵਿਧਾਨ ਸਭਾ ਦੇ ਅੰਦਰ ਵੀ ਪ੍ਰਤਾਪ ਬਾਜਵਾ ਕਹਿੰਦੇ ਵੀ ਹੜ੍ਹਾਂ ਦੇ ਨਾਲ ਤੁਹਾਡੀ ਸਰਕਾਰ ਵੀ ਰੁੜ ਗਈ, ਤੁਸੀਂ ਮਤਲਬ punjab ਨੂੰ ਕੰਗਾਲ ਕਰਤਾ। ਤੁਹਾਨੂੰ ਲੱਗਦਾ ਹੈ ਕਿ ਹੜ੍ਹਾਂ ਦੀ ਸਥਿਤੀ ਦਾ ਪ੍ਰਭਾਵ ਤੁਹਾਡੀ ਇਸ ਤਰਨਤਾਰਨ ਦੀ ਜ਼ਿਮਨੀ ਚੋਣ ਤੇ ਪੈ ਸਕਦਾ?
ਦੇਖੋ, ਪਹਿਲੀ ਵਾਰ ਹੋਇਆਗਾ ਕਿ ਬਹੁਤ ਲੰਬੇ ਅਰਸੇ ਬਾਅਦ, ਇਤਿਹਾਸਿਕ ਤੌਰ ਤੇ ਮੈਂ ਕਹੂੰਗਾ ਕਿ ਲਗਭਗ ਇਸ ਸਦੀ ਦੇ ਪਹਿਲੇ ਹੜ੍ਹ ਆਏ ਨੇ, ਉਹਨਾਂ ਦੇ ਅੰਦਰ ਸਰਕਾਰ ਨੇ ਆਪਣੀ ਬਣਦੀ ਭੂਮਿਕਾ ਤੋਂ ਵੀ ਜ਼ਿਆਦਾ ਨਿਭਾਇਆਗਾ। ਸਾਡੇ ਸਾਰੇ ਮੰਤਰੀ ਤੁਸੀਂ ਦੇਖ ਲਓ, ਲਾਲਚੰਦ ਕਟਾਰੂਚੱਕ ਜੀ, ਹਰਜੋਤ ਬੈਂਸ ਜੀ, ਲਾਲਜੀਤ ਭੁੱਲਰ ਜੀ, ਜਿੱਥੇ ਜਿੱਥੇ ਜਿਹੜੇ ਫੜ ਆਏ ਨੇ, ਸੌਰੀ ਹੜ੍ਹ ਆਏ ਨੇਗੇ, ਉਹਨਾਂ ਸਾਰਿਆਂ ਇਲਾਕਿਆਂ 'ਚ ਉਹ ਖੁਦ ਦਿਨ ਰਾਤ ਆ ਫਿਰਦੇ ਰਹੇ। ਕੁਲਦੀਪ ਧਾਲੀਵਾਲ ਜੀ ਖੁਦ ਅਸੀਂ ਜਾਂਦੇ ਰਹੇ, ਪੂਰੇ punjab 'ਚੋਂ ਰਸਦਾਂ ਇਕੱਠੀਆਂ ਕਰਕੇ ਭੇਜਦੇ ਰਹੇ ਔਰ ਲਗਾਤਾਰ ਅਸੈਸਮੈਂਟ ਲੱਗ ਰਹੀ ਆ ਔਰ ਜਿੱਥੇ ਜਿੱਥੇ ਅਸੈਸਮੈਂਟ ਲੱਗ ਚੁੱਕੀ ਹੈ, ਪੈਸੇ ਪਹੁੰਚ ਚੁੱਕੇ ਨੇਗੇ। ਲਗਭਗ ਸੱਠ ਮੌਤਾਂ ਹੋਈਆਂ ਸੀਗੀਆਂ, ਉਹਨਾਂ ਸੱਠ ਮੌਤਾਂ ਦੇ ਵਿੱਚ ਜਿਹੜੇ ਨੌਜਵਾਨ ਚਲੇ ਗਏ ਸੀ, ਉਹਨਾਂ ਦੇ ਪਰਿਵਾਰਾਂ ਨੂੰ ਅਸੀਂ ਜਿਹੜਾ ਰਿਲੀਫ ਫੰਡ ਆ ਉਹ ਜਾਰੀ ਕਰ ਚੁੱਕੇ ਆਂਗੇ। ਔਰ ਸਾਡੇ ਕੋਲੇ ਸਭ ਤੋਂ ਪਹਿਲੀ ਵਾਰ ਹੋਇਆ ਕਿ ਜਿੰਨਾ ਸੈਂਟਰ ਸਰਕਾਰ ਫੰਡ ਦਿੰਦੀ ਆ, ਉਹ ਤੋਂ ਕਿਤੇ ਜ਼ਿਆਦਾ ਅਸੀਂ ਫੰਡ ਸਟੇਟ ਸਰਕਾਰ ਆਪਣੇ ਵੱਲੋਂ ਪਾ ਕੇ ਕਿਸਾਨ ਨੂੰ ਜਿਹਦਾ ਘਰ ਢਹਿ ਗਿਆ ਉਹਨੂੰ ਦੇ ਰਹੇ ਹਾਂਗੇ। ਇਸ ਹੁਣੀ ਥੋੜੇ ਦਿਨਾਂ ਦੇ ਵਿੱਚ ਜਿਹੜੀ ਉਹ ਸਕੀਮ ਅਸੀਂ ਚਾਲੂ ਕਰ ਦਿਆਂਗੇ ਕਿ ਫੰਡ ਬਣਨੇ ਸ਼ੁਰੂ ਕਰ ਦਿਆਂਗੇ। ਇਸੇ ਮੈਨੂੰ ਲੱਗਦਾ ਪੰਜ ਚਾਰ ਦਿਨਾਂ 'ਚ ਸੀਐਮ ਸਾਹਿਬ ਨੇ ਪ੍ਰੋਗਰਾਮ ਲਿਖਿਆ ਹੈਗਾ, ਖੁਦ ਸੀਐਮ ਸਾਹਿਬ ਜਾ ਕੇ ਚੈੱਕ ਦੇ ਕੇ ਆਉਣਗੇ, ਸਾਰੇ ਮੰਤਰੀ ਸਾਹਿਬ ਜਾ ਕੇ ਦੇ ਕੇ ਆਉਣਗੇ। ਸੋ ਮੇਰਾ ਕਹਿਣ ਦਾ ਭਾਵ ਆ, ਸਰਕਾਰ ਜਿਹੜੀ ਆ ਇਸ ਨੂੰ ਵਾਰ ਫੁੱਟਿੰਗ ਤੇ ਲੈ ਰਹੀ ਆ, ਬਹੁਤ ਤੇਜ਼ੀ ਦੇ ਨਾਲ ਕੰਮ ਹੋ ਰਿਹਾ ਹੈਗਾ। ਉਹ ਆਪੋਜੀਸ਼ਨ ਆ, ਉਹਨੇ ਰਾਜਨੀਤੀ ਕਰਨੀ ਆ, ਕੋਈ ਨਾ ਕੋਈ ਝੂਠ ਉਹ ਲਗਾਤਾਰ ਚਾਹੇ ਅਸੈਂਬਲੀ ਹੋਵੇ ਚਾਹੇ ਅਸੈਂਬਲੀ ਤੋਂ ਬਾਹਰ ਆ ਬੋਲਣ ਦਾ ਯਤਨ ਕਰਦੇ ਨੇਗੇ। ਉਹ ਅੰਕੜਿਆਂ ਦੇ ਗੱਲ।